ਪੰਜਾਬ ਦਾ ਮਾਹੌਲ ਲਗਾਤਾਰ ਖਰਾਬ ਕਰਨ ਦੇ ਲਈ ਕੀ ਇੱਕ ਸਾਜ਼ਿਸ਼ ਦੇ ਤਹਿਤ ਜਾਂ ਸ਼ਰਾਰਤ ਦੇ ਤਹਿਤ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ? ਇਸ ਵਕਤ ਅਸੀਂ ਸੈਕਟਰ ਪੈਂਤੀ ਦੇ ਵਿੱਚ ਖੜੇ ਹਾਂ, ਜਿੱਥੇ ਮਿਊਨਿਸਪਲ ਭਵਨ ਹੈ, ਲੋਕਲ ਬਾਡੀਜ਼ ਮਿਨਿਸਟਰੀ ਦਾ ਜਿਹੜਾ ਮਹਿਕਮਾ ਹੈ, ਸਾਰਾ ਅਮਲਾ ਫੈਲਾ ਇੱਥੇ ਬੈਠਦਾ ਹੈ। ਔਰ ਜਦੋਂ ਪੰਜਾਬ ਸਿਵਲ ਸੈਕਟਰੀਏਟ ਨੂੰ ਉਡਾਉਣ ਦੀ ਬੰਬ ਦੇ ਨਾਲ ਧਮਕੀ ਦਿੱਤੀ ਜਾਂਦੀ ਹੈ ਤੇ ਨਾਲ ਹੀ ਮੌਕੇ ਦੇ ਉੱਤੇ ਇਸ ਦਫ਼ਤਰ ਨੂੰ ਵੀ ਖਾਲੀ ਕਰਵਾਇਆ ਗਿਆ ਸੀ। ਹਾਲਾਂਕਿ ਉਸ ਤੋਂ ਬਾਅਦ ਮੁੜ ਉਸੇ ਤਰ੍ਹਾਂ ਕੰਮਕਾਜ ਇਸ ਦਾ ਚਾਲੂ ਹੋ ਚੁੱਕਾ ਹੈ। ਸਥਾਨਕ ਸਰਕਾਰ ਵਿਭਾਗ ਪੰਜਾਬ, ਇਸ ਦਾ ਦਫ਼ਤਰ ਸੈਕਟਰ ਪੈਂਤੀ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਹੈ। ਔਰ ਇਹੀ ਇਕੱਲੀ ਧਮਕੀ ਨਹੀਂ, ਇਸ ਤੋਂ ਪਹਿਲਾਂ ਪੰਜਾਬ ਹਰਿਆਣਾ ਜਿਹੜਾ ਸਿਵਲ ਸੈਕਟਰੀਏਟ ਹੈ ਉਸ ਦੇ ਦਫ਼ਤਰ ਨੂੰ ਖਾਲੀ ਕਰਵਾਇਆ ਜਾਂਦਾ ਹੈ ਔਰ ਧਮਕੀ ਹੈ ਜਿਹੜੀ ਉਹ ਈਮੇਲ ਦੇ ਜ਼ਰੀਏ ਦਿੱਤੀ ਗਈ ਹੈ। ਹਾਲਾਂਕਿ ਜਿਹੜੇ ਆਪਣੇ ਆਪ ਨੂੰ ਦਾਅਵਾ ਕਰ ਰਹੇ ਨੇ ਧਮਕੀ ਦੇਣ ਦਾ, ਇਹ ਉਹਨਾਂ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਸੀਐਮ bhagwant mann ਦਾ ਹਾਲ ਬੇਅੰਤ ਸਿੰਘ ਵਾਲਾ ਹੋਵੇਗਾ। ਜਿਹੜੇ ਸੈਕਟਰੀਏਟ ਦੇ ਵਿੱਚ ਜਿੱਥੇ ਬੈਠ ਕੇ ਡੀਜੀਪੀ ਯਾਦਵ ਦੇ ਨਾਲ ਯੋਜਨਾਵਾਂ ਬਣਾਈਆਂ ਜਾਂਦੀਆਂ ਨੇ, ਇਸ ਨੂੰ ਬੰਬ ਨਾਲ ਉਡਾਇਆ ਜਾਏਗਾ। ਔਰ ਅਸੀਂ ਆਈਡੀਜ਼ ਜਿਹੜੀਆਂ ਨੇ ਉਹ ਆਪਣੀਆਂ ਵੱਖ-ਵੱਖ ਤਿਆਰ ਕਰ ਲਈਆਂ ਨੇ ਔਰ ਸਮਾਂ ਵੀ ਅੱਜ ਦਾ ਨਿਰਧਾਰਤ ਕੀਤਾ ਗਿਆ ਸੀ ਕਿ ਅੱਜ ਬੰਬ ਨਾਲ ਉਡਾ ਦਿੱਤਾ ਜਾਏਗਾ। ਇਸੇ ਕਰਕੇ ਵੱਖੋ ਵੱਖਰੀਆਂ ਜਾਂਚ ਏਜੰਸੀਆਂ, ਜਿਸ ਦੇ ਵਿੱਚ ਪੰਜਾਬ ਪੁਲਿਸ ਦੇ ਅਧਿਕਾਰੀ ਵੀ ਸ਼ਾਮਲ ਨੇ, ਸੀਆਈਐਸਐਫ, ਬੀਡੀਐਸ ਜਿਹੜੀ ਬੰਬ ਡਿਫਿਊਜ਼ ਸਕੁਐਡ ਹੁੰਦੀ ਹੈ, ਉਹ ਵੀ ਸਾਰੀਆਂ ਵੱਖ-ਵੱਖ ਟੀਮਾਂ ਨੇ ਜਿਹੜੀਆਂ ਉਹ ਚੰਡੀਗੜ੍ਹ ਦੇ ਵੱਖੋ ਵੱਖਰੇ ਦਫ਼ਤਰਾਂ ਦੀ ਪੁਣਛਾਣ ਕਰਦੀਆਂ ਨੇ, ਜਾਂਚ ਪੜਤਾਲ ਕਰਦੀਆਂ ਨੇ। ਇੱਥੋਂ ਤੱਕ ਕਿ ਡੌਗ ਸਕੁਐਡ ਆ ਜਿਹੜੀ ਉਹ ਵੀ ਨਾਲ ਲਿਆਂਦੀ ਜਾਂਦੀ ਹੈ। ਅਧਿਕਾਰੀਆਂ ਨੇ ਜਾਂਚ ਪੜਤਾਲ ਕੀਤੀ ਹੈ, ਫਿਲਹਾਲ ਤਾਂ ਸਭ ਸੁੱਖ ਸਾਂਦ ਹੈ, ਪਰ ਉਸ ਈਮੇਲ ਦੇ ਜ਼ਰੀਏ ਆਈ ਬੰਬ ਨਾਲ ਬਿਲਡਿੰਗਾਂ ਉਡਾਉਣ ਦੀ ਧਮਕੀ ਨੇ ਪ੍ਰਸ਼ਾਸਨ ਦੀ ਜਿਹੜੀ ਹੈ ਉਹ ਹਲਚਲ ਜਾਂ ਹਰਕਤ ਵਧਾ ਦਿੱਤੀ, ਜਿਸ ਦੇ ਕਰਕੇ ਸਾਰੇ ਪਾਸੇ ਆਪਣਾ ਅਮਲਾ ਫੈਲਾ ਲਿਜਾ ਕੇ ਉੱਥੇ ਚੈਕਿੰਗ ਕੀਤੀ ਜਾਂਦੀ ਹੈ। ਉਸ ਦੇ ਵਿੱਚੋਂ ਇੱਕ ਬਿਲਡਿੰਗ ਇਹ ਵੀ ਹੈ, ਪੰਜਾਬ ਸਿਵਲ ਸੈਕਟਰੀਏਟ ਦੇ ਬਾਹਰ ਵੀ ਸਾਰੇ ਕਰਮਚਾਰੀਆਂ ਨੂੰ, ਅਧਿਕਾਰੀਆਂ ਨੂੰ ਬਾਹਰ ਇਕੱਠੇ ਕੀਤਾ ਗਿਆ, ਸਹੀ ਸਲਾਮਤ ਕੇ ਅੰਦਰ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ ਜਿਸ ਦੇ ਨਾਲ ਜਾਨੀ ਨੁਕਸਾਨ ਵੀ ਹੋ ਜਾਵੇ। ਈਮੇਲ ਦੇ ਜ਼ਰੀਏ ਦਿੱਤੀ ਗਈ ਧਮਕੀ ਕੀ ਇਹ ਸਹੀ ਜਾਂਚ ਪੜਤਾਲ ਦੇ ਉੱਤੇ ਨਿਰਭਰ ਕਰਦਾ ਹੈ ਕਿ ਆਖਰਕਾਰ ਇਹ ਸ਼ਰਾਰਤ ਸੀ ਜਾਂ ਸਾਜ਼ਿਸ਼ ਲਗਾਤਾਰ ਘੜੀ ਜਾ ਰਹੀ ਹੈ ਪੰਜਾਬ ਨੂੰ ਡਿਸਟਰਬ ਰੱਖਣ ਦੀ, ਇਸ ਦੇ ਮਾਇਨੇ ਕੀ ਨੇ? ਵੱਖੋ ਵੱਖਰੇ ਵਿਚਾਰ ਵਟਾਂਦਰੇ ਕੀਤੇ ਜਾ ਰਹੇ ਨੇ। ਪਰ ਅੱਜ ਜੋ ਕੁਝ ਬਣਿਆ, ਅੱਜ ਜਿਸ ਵਕਤ ਅਸੀਂ ਤੁਹਾਡੇ ਨਾਲ ਇਹ ਤਸਵੀਰ ਸਾਂਝੀ ਕਰ ਰਹੇ ਹਾਂ ਨਾਲੋਂ ਨਾਲ ਔਰ ਜਾਣਕਾਰੀ ਸਾਂਝੀ ਕਰ ਰਹੇ ਹਾਂ, ਵੱਖੋ ਵੱਖਰੇ ਅਧਿਕਾਰੀ ਇਸ ਬਿਲਡਿੰਗ ਦੇ ਵਿੱਚ ਹੁਣ ਆਉਣੇ ਸ਼ੁਰੂ ਹੋ ਚੁੱਕੇ ਨੇ। ਹਾਲਾਂਕਿ ਜਦੋਂ ਇਸ ਤੋਂ ਦੋ ਘੰਟੇ ਪਹਿਲਾਂ ਦਾ ਸਮਾਂ ਸੀ, ਉਸ ਵਕਤ ਸਾਰੇ ਹੀ ਇਸ ਸੜਕ ਦੇ ਉੱਤੇ ਬਿਲਡਿੰਗ ਦੇ ਬਾਹਰ ਆ ਜਿਹੜੇ ਅਧਿਕਾਰੀ ਤੇ ਕਰਮਚਾਰੀ ਆ ਜਾਂਦੇ ਨੇ, ਉਹਨਾਂ ਨੂੰ ਲਿਆਂਦਾ ਜਾਂਦਾ। ਬਾਅਦ ਵਿੱਚ ਚੰਡੀਗੜ੍ਹ ਤੇ ਪੰਜਾਬ ਪੁਲਿਸ ਦੇ ਸਹਿਯੋਗ ਦੇ ਨਾਲ ਹੀ ਅੰਦਰ ਪੜਤਾਲ ਵੀ ਕੀਤੀ ਜਾਂਦੀ ਹੈ ਔਰ ਆਪਣੀ ਕੁੱਤਿਆਂ ਦੀ ਟੀਮ ਦੇ ਨਾਲ ਅੰਦਰ ਆ ਜਿਹੜਾ ਜਾਂਚ ਪੜਤਾਲ ਕਰਨ ਤੋਂ ਬਾਅਦ ਅਧਿਕਾਰੀਆਂ ਨੂੰ ਤੇ ਮੁਲਾਜ਼ਮਾਂ ਨੂੰ, ਜਿਹੜੇ ਇੱਥੇ ਕਰਮਚਾਰੀ ਕੰਮ ਕਰਦੇ ਨੇ, ਉਹਨਾਂ ਨੂੰ ਅੰਦਰ ਜਾਣ ਦਿੱਤਾ ਗਿਆ। ਇਸ ਤੋਂ ਪਹਿਲਾਂ ਫਾਇਰ ਬ੍ਰਿਗੇਡ ਹੋਵੇ ਜਾਂ ਵੱਖੋ ਵੱਖਰਾ ਜੋ ਵੀ ਪ੍ਰਬੰਧ ਕੀਤਾ ਜਾਂਦਾ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ, ਉਹ ਸਾਰਾ ਪ੍ਰਬੰਧ ਇਸੇ ਸੜਕ ਦੇ ਉੱਤੇ ਕੀਤਾ ਗਿਆ ਸੀ। ਹਾਲਾਂਕਿ ਪੰਜਾਬ ਤੇ ਹਰਿਆਣਾ ਸੈਕਟਰੀਏਟ ਦੀ ਜਿਹੜੀ ਇਮਾਰਤ ਸੀ, ਬਿਲਡਿੰਗ ਸੀ, ਉਸ ਦੇ ਵਿੱਚੋਂ ਪਹਿਲਾਂ ਸਾਰੇ ਕਰਮਚਾਰੀਆਂ ਨੂੰ ਬਾਹਰ ਕੱਢਿਆ ਗਿਆ, ਫਿਰ ਇਸ ਬਿਲਡਿੰਗ ਤੋਂ। ਪਰ ਇਸ ਤੋਂ ਪਹਿਲਾਂ ਵੀ ਲਗਾਤਾਰ ਸਕੂਲਾਂ ਨੂੰ ਵੀ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਕੂਲਾਂ ਨੂੰ ਉਡਾਉਣ ਦੀ ਧਮਕੀ ਦਿੱਤੀ ਗਈ।
ਚੰਡੀਗੜ੍ਹ ਦੇ ਸਕੂਲਾਂ ਨੂੰ ਵੀ ਉਡਾਉਣ ਦੀ ਧਮਕੀ ਪਹਿਲਾਂ ਦਿੱਤੀ ਜਾ ਚੁੱਕੀ ਹੈ। ਹਾਲਾਂਕਿ ਅਜੇ ਤੱਕ ਇਸ ਤਰ੍ਹਾਂ ਦੀ ਕੋਈ ਵੀ ਵਾਰਦਾਤ ਸਾਹਮਣੇ ਨਹੀਂ ਆਈ, ਪਰ ਜਦੋਂ ਈਮੇਲ ਦੇ ਜ਼ਰੀਏ ਜਾਂ ਕਿਸੇ ਹੋਰ ਤਰੀਕੇ ਦੇ ਨਾਲ ਧਮਕੀ ਸਾਹਮਣੇ ਆਉਂਦੀ ਹੈ ਤੇ ਪ੍ਰਸ਼ਾਸਨ ਦਾ ਫਰਜ਼ ਵੀ ਬਣਦਾ ਹੈ ਕਿ ਮੁਸਤੈਦੀ ਵਰਤੀ ਜਾਵੇ, ਕੋਈ ਵੀ ਅਜਿਹੀ ਘਟਨਾ ਵਾਪਰੇ ਨਾ। ਇਸੇ ਕਰਕੇ ਅੱਜ ਜਾਂਚ ਪੜਤਾਲ ਵੱਖ-ਵੱਖ ਥਾਵਾਂ ਤੇ ਕੀਤੀ ਗਈ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਇੰਨੇ ਹੌਸਲੇ ਬੁਲੰਦ ਕਿਵੇਂ ਹੋ ਗਏ ਨੇ ਜਿਨ੍ਹਾਂ ਨੇ ਸਰਕਾਰੀ ਇਮਾਰਤਾਂ ਨੂੰ ਜਾਂ ਵੱਖੋ ਵੱਖਰੇ ਸਕੂਲਾਂ ਨੂੰ, ਕਿਉਂਕਿ ਸਕੂਲਾਂ ਦੇ ਵਿੱਚ ਤਾਂ ਕੋਈ ਹੋਰ ਜਾਂਦਾ ਨਹੀਂ ਹੈ, ਕੋਈ ਕ੍ਰਿਮੀਨਲ ਨਹੀਂ ਜਾਂਦਾ, ਉੱਥੇ ਅਧਿਆਪਕ ਪੜ੍ਹਾਉਣ ਜਾਂਦੇ ਨੇ ਤੇ ਬੱਚੇ ਪੜ੍ਹਨ ਜਾਂਦੇ ਨੇ, ਤੇ ਉੱਥੇ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਤੇ ਸਾਜ਼ਿਸ਼ਾਂ ਕਿਉਂ ਰਚੀਆਂ ਜਾ ਰਹੀਆਂ ਨੇ ਧਮਕੀਆਂ ਦੇ ਕੇ, ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ। ਬੀਤੇ ਦੇਰ ਸ਼ਾਮ ਨੂੰ ਜਿਹੜਾ ਆ ਉਹ ਮੋਹਾਲੀ ਐਸਐਸਪੀ ਦਫ਼ਤਰ ਦੇ ਜਿਹੜਾ ਮੋਹਾਲੀ ਕੰਪਲੈਕਸ ਹੈ ਅਦਾਲਤ ਦਾ, ਜਾਂ ਜਿੱਥੇ ਸਾਰਾ ਪ੍ਰਸ਼ਾਸਨ ਬੈਠਦਾ ਮੋਹਾਲੀ ਦੇ ਵਿੱਚ, ਉਸ ਦੇ ਬਿਲਡਿੰਗ ਦੇ ਬਿਲਕੁਲ ਬਾਹਰ ਇੱਕ ਤਰੀਕ ਭੁਗਤਣ ਆਏ ਵਿਅਕਤੀ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ, ਮਾਰ ਮੁਕਾ ਦਿੱਤਾ ਗਿਆ, ਜਿਸ ਦੀ ਨਾਮੀ ਗੈਂਗਸਟਰ ਗੋਲਡੀ ਬਰਾੜ ਨੇ ਜ਼ਿੰਮੇਵਾਰੀ ਲਈ। ਗੋਲਡੀ ਬਰਾੜ ਨੇ ਉਸ ਕੇਸ ਦੇ ਵਿੱਚ ਸਿਰਫ ਤੇ ਸਿਰਫ ਜ਼ਿੰਮੇਵਾਰੀ ਨਹੀਂ ਲਈ, ਪੰਜਾਬ ਸਰਕਾਰ ਨੂੰ ਵੀ ਧਮਕਾ ਦਿੱਤਾ। ਇਹ ਵੀ ਕਹਿ ਦਿੱਤਾ, ਯਾਦ ਕਰਾ ਦਿੱਤਾ ਪੰਜਾਬ ਸਰਕਾਰ ਨੂੰ ਕਿ ਗੁਜਰਾਤ ਵਿੱਚ ਜਾ ਕੇ ਤੁਸੀਂ ਜਿਹੜੀ ਜਾਣਕਾਰੀ ਦਿੱਤੀ ਸੀ ਕਿ ਗੋਲਡੀ ਬਰਾੜ ਫੜ ਲਿਆ, ਡਿਟੇਨ ਕਰ ਲਿਆ, ਦੱਸੋ ਉਸ ਬਾਰੇ ਕਿਉਂ ਨਹੀਂ ਬੋਲਦੇ। ਉਸ ਤੋਂ ਇਲਾਵਾ ਹੋਰ ਵੀ ਧਮਕੀਆਂ ਦਿੱਤੀਆਂ ਗਈਆਂ। ਉਸਨੇ ਕਿਹਾ ਕਿ ਮੈਂ ਆਪਣੀ ਭਰਾ ਦੀ ਮੌਤ ਦਾ ਬਦਲਾ ਲਿਆ। ਪੁਲਿਸ ਪ੍ਰਸ਼ਾਸਨ ਨੇ ਉਸ ਵਕਤ ਇਨਸਾਫ ਨਹੀਂ ਦਿੱਤਾ, ਜਿਸ ਦੇ ਕਰਕੇ ਲਗਾਤਾਰ ਉਸ ਦੇ ਵੱਲੋਂ ਜਦੋਂ ਜਦੋਂ ਵੀ ਕੋਈ ਵਾਰਦਾਤ ਕੀਤੀ ਜਾਂਦੀ ਹੈ ਤੇ ਉਹ ਜ਼ਿੰਮੇਵਾਰੀ ਚੁੱਕਦਾ ਸੋਸ਼ਲ ਮੀਡੀਆ ਤੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪਹਿਲਾਂ ਪੰਜਾਬ ਪੁਲਿਸ ਦੇ ਵੱਲੋਂ ਦਾਅਵਾ ਕੀਤਾ ਜਾ ਚੁੱਕਾ ਹੈ ਆਪਰੇਸ਼ਨ ਪ੍ਰਹਾਰ ਦੇ ਜ਼ਰੀਏ ਜੋ ਗੋਲਡੀ ਬਰਾੜ ਦੇ ਵੀ ਜਿਹੜੇ ਮਾਤਾ ਪਿਤਾ ਨੂੰ ਅੰਮ੍ਰਿਤਸਰ ਤੋਂ ਅਰੈਸਟ ਕੀਤਾ ਗਿਆ ਸੀ, ਉਸ ਨੂੰ ਲੈ ਕੇ ਵੀ ਸਖਤ ਚੇਤਾਵਨੀ ਦਿੰਦਾ ਨਜ਼ਰ ਆਇਆ ਪੰਜਾਬ ਸਰਕਾਰ ਨੂੰ। ਹਾਲਾਂਕਿ ਪੰਜਾਬ ਪੁਲਿਸ ਦਾ ਦਾਅਵਾ ਹੈ ਕਿ ਸੱਠ ਇਕਾਹਠ ਦੇ ਕਰੀਬ ਜਿਹੜੇ ਵਿਦੇਸ਼ਾਂ ਦੇ ਵਿੱਚ ਲੁਕੇ ਬੈਠੇ ਨੇ ਗੈਂਗਸਟਰ, ਉਹ ਭੁਲੇਖੇ ਕੱਢ ਦੇਣ ਕਿ ਉਹ ਬਚ ਜਾਣਗੇ, ਅਸੀਂ ਉਹਨਾਂ ਨੂੰ ਜ਼ਰੂਰ ਇੱਥੇ ਖਿੱਚ ਕੇ ਲਿਆਵਾਂਗੇ ਕਾਨੂੰਨ ਦੇ ਜ਼ਰੀਏ। ਇਹ ਦਾਅਵੇ ਇੱਕ ਪਾਸੇ ਨੇ, ਪਰ ਅਮਲੀ ਰੂਪ ਦੇ ਵਿੱਚ ਕੀ ਹੋ ਰਿਹਾ ਉਹ ਤਸਵੀਰ ਬਿਲਕੁਲ ਵੱਖਰੀ ਹੈ। ਹਾਲਾਂਕਿ ਬੰਬ ਨਾਲ ਉਡਾਏ ਜਾਣ ਦੀ ਗੱਲ ਆ ਜਿਹੜੀ ਕਿਤੇ ਵਾਪਰੀ ਨਹੀਂ ਹੈ, ਇਹ ਚੰਗੀ ਗੱਲ ਹੈ, ਇੱਕ ਸੁਖਦ ਖਬਰ ਹੈ, ਪਰ ਧਮਕੀ ਆ ਜਾਣਾ ਵੀ ਇੱਕ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੋ ਜਾਂਦੀ ਹੈ, ਸਵਾਲੀਆ ਨਿਸ਼ਾਨ ਖੜੇ ਹੋ ਜਾਂਦੇ ਨੇ, ਜਿਸ ਦੇ ਕਰਕੇ ਲਗਾਤਾਰ ਇਸ ਗੱਲ ਦੀ ਚਰਚਾ ਪੰਜਾਬ ਦੇ ਵਿੱਚ ਕੀਤੀ ਜਾ ਰਹੀ ਹੈ ਕਿ ਵੀਹ ਸੌ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਕੀ ਇਹ ਮਾਹੌਲ ਜਾਣਬੁੱਝ ਕੇ ਕੀਤਾ ਜਾ ਰਿਹਾ, ਕਿਉਂਕਿ ਇੱਕ ਚਰਚਾ ਦਾ ਵਿਸ਼ਾ ਪੰਜਾਬ ਦੇ ਵਿੱਚ ਸਾਬਕਾ ਮੁੱਖ ਮੰਤਰੀ ਰਜਿੰਦਰ ਕੌਰ ਭੱਠਲ ਦਾ ਬਿਆਨ ਵੀ ਬਣਿਆ ਹੋਇਆ, ਕਿਉਂਕਿ ਉਹਨਾਂ ਨੇ ਜੋ ਬਿਆਨ ਦਿੱਤਾ ਸੀ ਇੱਕ ਦਿੱਤੇ ਚੈਨਲ ਨੂੰ ਇੰਟਰਵਿਊ ਦੇ ਵਿੱਚ ਕਿ ਅਸੀਂ ਕੁਝ ਥਾਵਾਂ ਦੇ ਉੱਤੇ ਧਮਾਕੇ ਕਰਾਂਗੇ, ਤੁਹਾਡਾ ਰਾਜ ਵੀ ਆ ਜਾਵੇਗਾ, ਤਾਂ ਉਹਨਾਂ ਨੇ ਕਿਹਾ ਕਿ ਮੈਂ ਉਹਨਾਂ ਅਫਸਰਾਂ ਨੂੰ ਬਿਲਕੁਲ ਨਾ ਕਰ ਦਿੱਤੀ ਕਿ ਜਿਸ ਦੇ ਬਾਪ ਨੇ ਸ਼ਾਂਤੀ ਵਾਸਤੇ, ਪੰਜਾਬ ਦੀ ਭਲਾਈ ਵਾਸਤੇ ਕੰਮ ਕੀਤਾ ਹੋਵੇ, ਮੈਂ ਕਿਵੇਂ ਕਰਨ ਦੇ ਸਕਦੀ। ਇਸ ਤਰ੍ਹਾਂ ਦਾ ਕੁਝ ਬਿਆਨ ਉਹਨਾਂ ਨੇ ਦਿੱਤਾ ਜਿਹੜਾ ਕਿ ਚਰਚਾ ਦਾ ਵਿਸ਼ਾ ਬਣਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਵੱਖੋ ਵੱਖਰੀਆਂ ਬਿਆਨਾਂ ਦੇ ਕਰਕੇ ਵੀ ਚਰਚਾ ਬਣੀ ਹੋਈ ਹੈ। ਪਰ ਪੰਜਾਬ ਦੇ ਵਿੱਚ ਜਾਂ ਚੰਡੀਗੜ੍ਹ ਦੇ ਵਿੱਚ ਜਿਹੜੀਆਂ ਸਰਕਾਰੀ ਇਮਾਰਤਾਂ ਨੇ, ਉਹਨਾਂ ਨੂੰ ਬੰਬ ਨਾਲ ਉਡਾਉਣ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ, ਇਸ ਨੂੰ ਕਾਬੂ ਪਾਉਣ ਦੇ ਲਈ ਜਾਂ ਵੱਖੋ ਵੱਖਰੇ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਜਾ ਰਹੀ ਹੈ, ਇਸ ਨੂੰ ਕੰਟਰੋਲ ਕਰਨ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਸੈਂਟਰ ਸਰਕਾਰ ਤੇ ਸੂਬਾ ਸਰਕਾਰ ਦੋਨੇ ਮਿਲ ਕੇ ਜਾਂ ਦੋਵਾਂ ਦੀਆਂ ਏਜੰਸੀਆਂ ਮਿਲ ਕੇ ਕੀ ਕਰਦੀਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਅੱਜ ਚੰਡੀਗੜ੍ਹ ਦੇ ਵਿੱਚ ਵੀ ਟੈਨਸ਼ਨ ਭਰਿਆ ਮਾਹੌਲ ਹੈ ਜਿਹੜਾ ਹੁਣ ਤੱਕ ਬਣਿਆ ਰਿਹਾ। ਹਾਲਾਂਕਿ ਹੁਣ ਵੱਖੋ ਵੱਖਰੇ ਦਫ਼ਤਰਾਂ ਦੇ ਵਿੱਚ ਉਸੇ ਤਰ੍ਹਾਂ ਆਪਣਾ ਸਰਕਾਰੀ ਕੰਮਕਾਜ ਹੈ, ਕਰਮਚਾਰੀ ਤੇ ਅਧਿਕਾਰੀ ਕਰਨ ਦੇ ਲਈ ਦਫ਼ਤਰਾਂ ਦੇ ਵਿੱਚ ਬਿਰਾਜਮਾਨ ਹੋ ਚੁੱਕੇ ਨੇ, ਬੈਠ ਚੁੱਕੇ ਨੇ, ਉੱਥੇ ਆਪਣਾ ਕੰਮ ਲਗਾਤਾਰਤਾ ਦੇ ਵਿੱਚ ਕਰਦੇ ਦਿਖਾਈ ਦੇ ਰਹੇ ਨੇ। ਪਰ ਅੱਜ ਦਾ ਬਣਿਆ ਮਾਹੌਲ ਕਾਫੀ ਕੁਝ ਸੰਕੇਤਕ ਰੂਪ ਦੇ ਵਿੱਚ ਬਿਆਨ ਕਰਦਾ ਦਿਖਾਈ ਦੇ ਰਿਹਾ ਹੈ। ਪੰਜਾਬ ਦੇ ਲੋਕ ਸੁਰੱਖਿਅਤ ਕਿਵੇਂ ਮਹਿਸੂਸ ਕਰਨ, ਕਿਉਂਕਿ ਦਿਨ ਦਿਹਾੜੇ ਵੀ ਲਗਾਤਾਰ ਕਤਲੋ ਗਾਰਤ ਦੀਆਂ ਜਿਹੜੀਆਂ ਵਾਰਦਾਤਾਂ ਆ ਰਹੀਆਂ ਨੇ, ਇੱਕ ਪਾਸੇ ਉਸ ਦੇ ਨਾਲ ਸਹਿਮ ਦਾ ਮਾਹੌਲ ਬਣਿਆ ਹੋਇਆ, ਦੂਜੇ ਪਾਸੇ ਸਰਕਾਰੀ ਨੁਮਾਇੰਦਿਆਂ ਨੂੰ, ਸਰਕਾਰੀ ਇਮਾਰਤਾਂ ਨੂੰ ਬੰਬ ਨਾਲ ਉਡਾਉਣ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ, ਉਸ ਦੇ ਨਾਲ ਵੀ ਕਿਤੇ ਨਾ ਕਿਤੇ ਆਮ ਲੋਕਾਂ ਦੇ ਮਨ ਦੇ ਵਿੱਚ ਵੀ ਸਹਿਮ ਦਾ ਮਾਹੌਲ ਜ਼ਰੂਰ ਬਣਦਾ ਹੈ। ਇਸ ਸਹਿਮ ਨੂੰ ਦੂਰ ਕਰਨ ਦੇ ਲਈ, ਡਰ ਨੂੰ ਦੂਰ ਕਰਨ ਦੇ ਲਈ ਪ੍ਰਸ਼ਾਸਨ ਤੇ ਸਰਕਾਰ ਕੀ ਕਦਮ ਚੁੱਕਦੀ ਹੈ, ਇਹ ਦੇਖਣ ਵਾਲੀ ਗੱਲ ਹੋਵੇਗੀ। ਫਿਲਹਾਲ ਇਸ ਜਾਣਕਾਰੀ ਵਿੱਚ ਇੰਨਾ ਹੀ। ਅਸੀਂ ਕੋਸ਼ਿਸ਼ ਕਰਾਂਗੇ ਕਿ ਪਲ ਪਲ ਦੀ ਜਾਣਕਾਰੀ ਇਸ ਨਾਲ ਸੰਬੰਧਿਤ ਕੋਈ ਹੋਰ ਵੀ ਸਾਹਮਣੇ ਆਉਂਦੀ ਹੈ ਤਾਂ ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਜਾਵੇ। ਆਪਣੇ ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.